ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੰਬਰ ਇੱਕ, ਚੰਗੀ ਨੀਂਦ ਲੈਣ ਤੋਂ ਬਾਅਦ ਵੀ ਜੇਕਰ ਤੁਸੀਂ ਥੱਕਿਆ ਹੋਇਆ ਮਹਿਸੂਸ ਕਰ ਰਹੇ ਹੋ ਤਾਂ ਇਸ ਦਾ ਮਤਲਬ ਹੈ ਕਿ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਹੈ। ਇਸ ਲਈ ਜਦੋਂ ਵੀ ਸੌਂ ਕੇ ਉੱਠੋ ਤਾਂ ਥੋੜ੍ਹਾ ਜਿਹਾ ਪਾਣੀ ਜ਼ਰੂਰ ਪੀਵੋ। ਨੰਬਰ ਦੋ, ਬਹੁਤ ਸੁੰਦਰ ਜਵਾਬ। ਗਿਆਨ ਨੇ ਕਿਹਾ, ਮੈਂ ਸਕੂਲ ਵਿੱਚ ਮਿਲਾਂਗਾ। ਧੰਨ ਨੇ ਕਿਹਾ, ਮੈਂ ਅਮੀਰ ਦੇ ਘਰ ਵਿੱਚ ਮਿਲੇਗਾ। ਵਿਸ਼ਵਾਸ ਚੁੱਪ ਸੀ। ਧੰਨ ਅਤੇ ਗਿਆਨ ਨੇ ਚੁੱਪ ਹੋਣ ਦੀ ਵਜ੍ਹਾ ਪੁੱਛੀ। ਵਿਸ਼ਵਾਸ ਨੇ ਰੋਂਦੇ ਹੋਏ ਜਵਾਬ ਦਿੱਤਾ, ਇੱਕ ਵਾਰ ਮੈਂ ਚਲਾ ਗਿਆ ਤਾਂ ਮੈਂ ਵਾਪਸ ਕਦੇ ਨਹੀਂ ਮਿਲਾਂਗਾ। ਨੰਬਰ ਤਿੰਨ, ਜੇਕਰ ਤੁਹਾਡੇ ਜੋੜਾਂ ਵਿੱਚ ਦਰਦ ਰਹਿੰਦਾ ਹੈ ਤਾਂ ਕੱਚੀ ਹਲਦੀ ਨੂੰ ਦੁੱਧ ਵਿੱਚ ਉਬਾਲ ਕੇ ਪੀ ਲਓ, ਇਹ ਸਮੱਸਿਆ ਹੱਲ ਹੋ ਜਾਵੇਗੀ। ਨੰਬਰ ਚਾਰ, ਜੇਕਰ ਸੱਚ ਬੋਲਣ ਨਾਲ ਰਿਸ਼ਤਾ ਟੁੱਟ ਰਿਹਾ ਹੈ ਤਾਂ ਟੁੱਟਣ ਦਿਓ, ਪਰ ਝੂਠ ਬੋਲ ਕੇ ਉਸ ਰਿਸ਼ਤੇ ਦੀ ਡੋਰ ਕਮਜ਼ੋਰ ਨਾ ਕਰੋ। ਸਮਝ ਆਉਣ 'ਤੇ ਉਹ ਇਨਸਾਨ ਦੁਬਾਰਾ ਵਾਪਸ ਆਵੇਗਾ, ਪਰ ਝੂਠ ਦਾ ਪਤਾ ਲੱਗਣ 'ਤੇ ਉਹ ਦੁਬਾਰਾ ਵਿਸ਼ਵਾਸ ਨਹੀਂ ਕਰ ਪਾਵੇਗਾ। ਨੰਬਰ ਪੰਜ, ਦਹੀਂ ਵਿੱਚ ਬੇਸਣ ਮਿਲਾ ਕੇ ਚਿਹਰੇ ਉੱਪਰ ਪੰਦਰਾਂ ਮਿੰਟ ਦੇ ਲਈ ਲਗਾਓ, ਇਸ ਨਾਲ ਚਿਹਰਾ ਚਮਕਦਾਰ ਹੋ ਜਾਵੇਗਾ। ਨੰਬਰ ਛੇ, ਸੰਸਾਰ ਵਿੱਚ ਕੇਵਲ ਮਨੁੱਖ ਹੀ ਅਜਿਹਾ ਇੱਕ ਪ੍ਰਾਣੀ ਹੈ ਜਿਸ ਨੂੰ ਪਰਮਾਤਮਾ ਨੇ ਹੱਸਣ ਦਾ ਗੁਣ ਦਿੱਤਾ ਹੈ ਦਿੱਤਾ ਹੋਇਆ ਹੈ, ਇਸ ਨੂੰ ਗਵਾਓ ਨਾ। ਇਨਸਾਨ ਤਾਂ ਹਰ ਘਰ ਵਿੱਚ ਪੈਦਾ ਹੁੰਦਾ ਹੈ, ਬਸ ਇਨਸਾਨੀਅਤ ਕਿਤੇ ਕਿਤੇ ਜਨਮ ਲੈਂਦੀ ਹੈ। ਨੰਬਰ ਸੱਤ, ਦਿਨ ਭਰ ਬੈਠ ਕੇ ਕੰਮ ਕਰਨ ਵਾਲੇ ਇਨਸਾਨ ਨੂੰ ਸਵੇਰ ਦੀ ਸੈਰ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ ਅੱਠ, ਇਨਸਾਨ ਹਮੇਸ਼ਾ ਦੋ ਤਰ੍ਹਾਂ ਦੇ ਲੋਕਾਂ ਤੋਂ ਹਾਰ ਜਾਂਦਾ ਹੈ, ਇੱਕ ਆਪਣੇ ਪਰਿਵਾਰ ਤੋਂ, ਦੂਜਾ ਆਪਣੇ ਪਸੰਦ ਦੇ ਇਨਸਾਨ ਤੋਂ। ਨੰਬਰ ਨੌ, ਟਮਾਟਰ ਦਾ ਜੂਸ ਪੀਣ ਨਾਲ ਵਜ਼ਨ ਘੱਟ ਹੋ ਜਾਂਦਾ ਹੈ ਅਤੇ ਅੱਖਾਂ 'ਤੇ ਵੀ ਅੱਖਾਂ ਦੀ ਰੋਸ਼ਨੀ ਵੀ ਬਹੁਤ ਹੀ ਜ਼ਿਆਦਾ ਅੱਖਾਂ ਦੀ ਰੋਸ਼ਨੀ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਨੰਬਰ ਦਸ, ਪਰ ਸੰਸਾਰ ਪ੍ਰਸ਼ੰਸਾ ਤੋਂ ਬਚੋ, ਇਹ ਤੁਹਾਡੀ ਇਨਸਾਨੀਅਤ ਦੀ ਚੰਗਿਆਈ ਨੂੰ ਘੁਣ ਦੀ ਤਰ੍ਹਾਂ ਚੱਟ ਜਾਂਦਾ ਹੈ। ਨੰਬਰ ਗਿਆਰਾਂ, ਗੰਨੇ ਦਾ ਜੂਸ ਪੀਣ ਨਾਲ ਅੱਖਾਂ ਵਿੱਚ ਚਮਕ ਆ ਜਾਂਦੀ ਹੈ। ਨੰਬਰ ਬਾਰਾਂ, ਸੱਟ ਵਾਲੇ ਜ਼ਖਮ ਤਾਂ ਸਹੀ ਹੋ ਜਾਂਦੇ ਹਨ ਅਤੇ ਗੱਲਾਂ ਦੇ ਕੀਤੇ ਹੋਏ ਜ਼ਖਮ ਹਮੇਸ਼ਾ ਯਾਦ ਹੀ ਰਹਿੰਦੇ ਹਨ। ਨੰਬਰ ਤੇਰਾਂ, ਜੇਕਰ ਤੁਸੀਂ ਆਪਣੇ ਸਰੀਰ ਨੂੰ ਖੂਬਸੂਰਤ ਅਤੇ ਜਵਾਨ ਰੱਖਣਾ ਚਾਹੁੰਦੇ ਹੋ ਤਾਂ ਤਨ ਜਾਨਾ ਖੁੱਲ੍ਹੀ ਹਵਾ ਵਿੱਚ ਜਾ ਕੇ ਲੰਬੇ ਲੰਬੇ ਸਾਹ ਲਓ। ਨੰਬਰ ਗਿਆ ਚੌਦਾਂ। ਪਹਿਲਾਂ ਲੋਕ ਚੰਗੇ ਹੋਇਆ ਕਰਦੇ ਸੀ, ਹੁਣ ਲੋਕ ਚੰਗੇ ਬਣ ਜਾਂਦੇ ਨੇ। ਨੰਬਰ ਪੰਦਰਾਂ, ਸੋਇਆਬੀਨ ਦੇ ਸੇਵਨ ਨਾਲ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਦੂਰ ਹੋ ਜਾਂਦੀ ਹੈ। ਨੰਬਰ ਸੋਲਾਂ, ਅੱਜ ਕੱਲ੍ਹ ਲੋੜ ਦੀ ਹੀ ਤੈਅ ਕਰਦੀਆਂ ਨੇ ਕਿ ਲਿਹਾਜ਼ੇ ਨੂੰ ਕਿੰਨਾ ਕੁ ਚਿਰ ਮਿੱਠਾ ਰੱਖਣਾ ਹੈ। ਨੰਬਰ ਸਤਾਰਾਂ, ਕੱਚਾ ਦੁੱਧ ਸਕਿਨ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਇਸ ਨੂੰ ਲਗਾ ਕੇ ਦਸ ਮਿੰਟ।
ਲਈ ਰੱਖੋ ਅਤੇ ਬਾਅਦ ਵਿੱਚ ਰਗੜ ਕੇ ਸਾਫ਼ ਕਰ ਦਿਓ। ਤੁਹਾਡਾ ਰੰਗ ਸਾਫ਼ ਹੋ ਜਾਵੇਗਾ ਅਤੇ ਚਿਹਰੇ 'ਤੇ ਵੀ ਚਿਕਨਾਈ ਵੱਧ ਜਾਵੇਗੀ। ਨੰਬਰ ਅਠਾਰਾਂ, ਮੁੱਦਾ ਇਹ ਨਹੀਂ ਕਿ ਲੋਕ ਪਰਵਾਹ ਕਿਉਂ ਨਹੀਂ ਕਰਦੇ, ਗੱਲ ਤਾਂ ਇਹ ਦਰਅਸਲ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੈ। ਨੰਬਰ ਉੱਨੀ, ਜੇਕਰ ਤੁਸੀਂ ਕਸਮ ਕਰਨ ਦੇ ਕਸਰਤ ਕਰਨ ਦੇ ਦੌਰਾਨ ਬੁਖਾਰ, ਥਕਾਨ ਅਤੇ ਕਮਜ਼ੋਰੀ ਮਹਿਸੂਸ ਕਰ ਰਹੇ ਹੋ ਤਾਂ ਤੁਸੀਂ ਕਸਰਤ ਨਾ ਹੀ ਕਰੋ ਤਾਂ ਚੰਗਾ ਹੈ। ਨੰਬਰ ਵੀਹ, ਅਸੀਂ ਵੀ ਸਾਜ਼ਿਸ਼ਾਂ ਦੇ ਸ਼ਿਕਾਰ ਹੋ ਗਏ। ਜਿੰਨਾ ਆਪਣੇ ਦਿਲ ਨੂੰ ਸਾਫ਼ ਰੱਖਿਆ, ਉਨੇ ਹੀ ਗੁਨਾਹਗਾਰ ਹੋ ਗਏ। ਨੰਬਰ ਇੱਕੀ, ਸਵੇਰੇ ਖਾਲੀ ਪੇਟ ਗੁੜ ਖਾ ਲੈਣ ਨਾਲ ਪੇਟ ਦੀ ਗੈਸ, ਐਸਿਡਿਟੀ ਦੀ ਸਮੱਸਿਆ ਨਹੀਂ ਹੁੰਦੀ। ਨੰਬਰ ਬਾਈ, ਦੂਰੀਆਂ ਵਧੀਆਂ ਤਾਂ ਗਲਤਫਹਿਮੀਆਂ ਵੀ ਵੱਧ ਗਈਆਂ। ਫਿਰ ਉਸਨੇ ਉਹ ਵੀ ਸੁਣਾਇਆ ਜੋ ਮੈਂ ਕਿਹਾ ਹੀ ਨਹੀਂ। ਨੰਬਰ ਤੇਈ, ਜੇਕਰ ਤੁਹਾਡੇ ਸਰੀਰ ਵਿੱਚ ਮੋਟਾ ਮੋਟਾ ਨੂੰ ਡੀ ਦੀ ਕਮੀ ਹੈ ਤਾਂ ਸਵੇਰੇ ਸੂਰਜ ਦੀ ਰੌਸ਼ਨੀ ਜ਼ਰੂਰ ਰੋਸ਼ਨੀ ਵਿੱਚ ਜ਼ਰੂਰ ਬੈਠੋ। ਨੰਬਰ ਚੌਵੀ, ਕਦੇ-ਕਦੇ ਆਪਣੇ ਖਾਲੀ ਸਮੇਂ ਵਿੱਚ ਆਪਣੀਆਂ ਗਲਤੀਆਂ ਅਤੇ ਕਮੀਆਂ 'ਤੇ ਵਿਚਾਰ ਕਰੋ। ਦੂਜਿਆਂ ਨੂੰ ਸ਼ੀਸ਼ਾ ਦਿਖਾਉਣ ਦੀਆਂ ਸਾਰੀਆਂ ਇੱਛਾਵਾਂ ਖਤਮ ਹੋ ਜਾਣਗੀਆਂ। ਸੋ ਇਸ ਤਰ੍ਹਾਂ ਦੀਆਂ। ਨੰਬਰ ਪੱਚੀ, ਕਿੰਨੂ ਖਾਣ ਨਾਲ ਪੇਟ ਦੀ ਚਰਬੀ ਕੰਟਰੋਲ ਵਿੱਚ ਰਹਿੰਦੀ ਹੈ। ਨੰਬਰ ਛੱਬੀ, ਸੱਚ ਬੋਲਣਾ ਕੋਈ ਕਮਾਲ ਨਹੀਂ ਹੁੰਦਾ, ਸੱਚ ਸੁਣਨਾ ਬਹੁਤ ਕਮਾਲ ਹੈ। ਨੰਬਰ ਸਤਾਈ, ਹਰ ਰੋਜ਼ ਦੋ ਹਫ਼ਤੇ ਤੱਕ ਲਗਾਤਾਰ ਦਹੀਂ ਨਾਲ ਨਹਾਉਣ ਨਾਲ ਤੁਹਾਡੀ ਸਕਿਨ ਨਿਖਰ ਜਾ ਲੱਗ ਜਾਵੇਗੀ। ਨੰਬਰ ਅਠਾਈ, ਇਸ ਤਰ੍ਹਾਂ ਦੇ ਹੋ ਗਏ ਨੇ ਅੱਜ ਕੱਲ੍ਹ ਦੌਰ ਦੇ ਰਿਸ਼ਤੇ, ਜੇਕਰ ਆਵਾਜ਼ ਤੁਸੀਂ ਨਹੀਂ ਦਿੱਤੀ ਤਾਂ ਬੋਲਦੇ ਉਹ ਵੀ ਨਹੀਂ। ਨੰਬਰ ਉਨੱਤੀ, ਮਿਰਗੀ ਦੇ ਮਰੀਜ਼ਾਂ ਨੂੰ ਫਾਈਬਰ ਦੀ ਬਜਾਏ ਰਸੋਈ ਵਿੱਚ ਗਾਂ ਦੇ ਦੇਸੀ ਘਿਓ ਜਾਂ ਫਿਰ ਸਰ੍ਹੋਂ ਦਾ ਤੇਲ ਵਰਤਣਾ ਚਾਹੀਦਾ ਹੈ ਅਤੇ ਡਾਲਡਾ ਘਿਓ ਦੀ ਵਰਤੋਂ ਤਾਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ। ਨੰਬਰ ਤੀਹ, ਇੱਕ ਜ਼ਮਾਨਾ ਸੀ ਜੋ ਫੋਟੋ ਬਲੈਕ ਐਂਡ ਵਾਈਟ ਹੋਇਆ ਕਰਦੀ ਸੀ, ਚੰਦ ਹੀ ਰੰਗੀਨ। ਅੱਜ ਭਾਵੇਂ ਹੀ ਫੋਟੋ ਰੰਗੀਨ ਹੋ ਗਈ ਹੈ, ਪਰ ਜ਼ਿੰਦਗੀ ਕਿਤੇ ਬਲੈਕ ਐਂਡ ਵਾਈਟ ਹੁੰਦੀ ਜਾਂ ਜ਼ਿੰਦਗੀ ਬਲੈਕ ਐਂਡ ਵਾਈਟ ਹੁੰਦੀ ਜਾ ਰਹੀ ਹੈ। ਨੰਬਰ ਇਕੱਤੀ, ਜੇਕਰ ਤੁਹਾਨੂੰ ਸਰਦੀ ਖਾਂਸੀ ਦੀ ਸਮੱਸਿਆ ਹੈ ਤਾਂ ਤੁਸੀਂ ਇਸ ਸਮੱਸਿਆ ਨੂੰ ਦੂਰ ਕਰਨ ਲਈ ਚਾਕਲੇਟ ਦਾ ਇਸਤੇਮਾਲ ਕਰ ਸਕਦੇ ਹੋ, ਕਿਉਂਕਿ ਚਾਕਲੇਟ ਦਵਾਈ ਤੋਂ ਪੰਜ ਗੁਣਾ ਜ਼ਿਆਦਾ ਬਿਹਤਰ ਅਸਰ ਦਿਖਾਉਂਦੀ ਹੈ। ਨੰਬਰ ਬੱਤੀ, ਸੱਚੇ ਰਿਸ਼ਤੇ ਦੀ ਖੂਬਸੂਰਤੀ ਇੱਕ ਦੂਸਰੇ ਦੀਆਂ ਗਲਤੀਆਂ ਸਹਿਣ ਕਰਨ ਵਿੱਚ ਹੁੰਦੀ ਹੈ। ਜੇਕਰ ਬਿਨਾਂ ਕਮੀਆਂ ਦੇ ਇਨਸਾਨ ਲੱਭਣ ਜਾਓਗੇ ਤਾਂ ਇਕੱਲੇ ਹੀ ਰਹਿ ਜਾਓਗੇ। ਨੰਬਰ ਤੇਤੀ, ਜੇਕਰ ਤੁਸੀਂ ਜੂਆਂ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਸਿਰ ਵਿੱਚ ਖੁਸ਼ਕੀ ਨਾ ਹੋਵੇ, ਤਰਜਣਾ ਚਮੇਲੀ ਦਾ ਤੇਲ ਦਾ ਇਸਤੇਮਾਲ ਕਰੋ।
ਨੰਬਰ ਚੌਂਤੀ, ਮੈਨੂੰ ਇਕੱਲੇ ਚੱਲਣ ਦਾ ਬਹੁਤ ਆਨੰਦ ਆਉਂਦਾ ਹੈ, ਨਾ ਕੋਈ ਅੱਗੇ ਭੱਜਦਾ ਤੇ ਨਾ ਕੋਈ ਪਿੱਛੇ ਰਹਿੰਦਾ। ਨੰਬਰ ਪੈਂਤੀ, ਜੇਕਰ ਕਦੇ ਵੀ ਤੁਹਾਨੂੰ ਆਪਣੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਹੋਵੇ ਤਾਂ ਦੁੱਧ ਵਿੱਚ ਭੁੰਨੇ ਹੋਏ ਛੋਲੇ ਪਾ ਕੇ ਦੋ ਮਹੀਨੇ ਤੱਕ ਲਗਾਤਾਰ ਪੀਓ, ਤੁਹਾਡਾ ਸਰੀਰਕ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ ਛੱਤੀ, ਜੋ ਸ਼ਖਸ ਤੁਹਾਡੇ ਲਈ ਹਮੇਸ਼ਾ ਖੁਸ਼ੀ ਰੱਖਦਾ ਹੈ, ਉਸ ਦਾ ਉਦਾਸ ਹੋਣਾ ਤੁਹਾਡੇ ਲਈ ਫਿਕਰ ਦੀ ਗੱਲ ਹੈ। ਨੰਬਰ ਸੈਂਤੀ, ਅਮਰਵੇਲ ਦੇ ਕਲੇ ਨੂੰ ਵਾਲਾਂ ਉੱਪਰ ਲਗਾਉਣ ਨਾਲ ਵਾਲਾਂ ਦੀ ਖੁਸ਼ਕੀ, ਵਾਲਾਂ ਦਾ ਝੜਨਾ, ਸਫੇਦ ਹੋਣਾ, ਚੀਚਾਪਨ ਦੀ ਸਮੱਸਿਆ ਤੋਂ ਛੁਟਕਾਰਾ ਮਿਲਦਾ ਹੈ। ਨੰਬਰ ਅਠੱਤੀ, ਅੱਜ ਕੱਟ ਗਿਆ ਤਾਂ ਬਚ-ਬਚ ਕੇ ਨਿਕਲਦੇ ਹੋ, ਕੱਲ੍ਹ ਸ਼ੀਸ਼ਾ ਸੀ ਤਾਂ ਰੁਕ-ਰੁਕ ਕੇ ਦੇਖਦੇ ਸੀ। ਨੰਬਰ ਉਨਤਾਲੀ, ਔਰਤਾਂ ਦੇ ਖਾਣੇ ਵਿੱਚ ਆਇਰਨ ਦੀ ਮਾਤਰਾ ਭਰਪੂਰ ਹੋਣੀ ਚਾਹੀਦੀ ਹੈ। ਇਸ ਨਾਲ ਉਹਨਾਂ ਨੂੰ ਕਦੇ ਵੀ ਖੂਨ ਦੀ ਕਮੀ ਨਹੀਂ ਹੋਵੇਗੀ। ਇਸ ਨੂੰ ਪੂਰਾ ਕਰਨ ਲਈ ਤੁਸੀਂ ਅਨਾਰ ਦਾ ਸੇਵਨ ਵੀ ਕਰ ਸਕਦੇ ਹੋ। ਨੰਬਰ ਚਾਲੀ, ਬੋਲਣ ਨੂੰ ਦਿਲ ਨਹੀਂ ਕਰਦਾ ਤੇ ਨਾ ਹੀ ਦੱਸਣ ਲਈ ਤੇ ਨਾ ਹੀ ਜਤਾਉਣ ਲਈ ਤੇ ਨਾ ਹੀ ਤਨਾ ਜਤਾਉਣ ਲਈ ਤੇ ਨਾ ਹੀ ਹਮਦਰਦੀ ਲਈ। ਨੰਬਰ ਇਕਤਾਲੀ, ਦਾਲਚੀਨੀ ਅਤੇ ਜਾਇਫਲ ਨੂੰ ਬਰਾਬਰ ਮਾਤਰਾ ਵਿੱਚ ਪੀਸ ਕੇ ਸਵੇਰੇ ਸ਼ਾਮ ਸ਼ਹਿਦ ਦੇ ਨਾਲ ਲੈਣ ਨਾਲ ਸਰਦੀ ਜ਼ੁਕਾਮ ਠੀਕ ਹੋ ਜਾਂਦਾ ਹੈ। ਨੰਬਰ ਬਿਆਲੀ, ਖੁਦਾ ਦਾ ਕੀ ਕਰੀਬ ਹੀ ਹੁੰਦਾ ਹੈ, ਅਸੀਂ ਹੀ ਦੂਰ ਨਿਕਲ ਜਾਂਦੇ ਹਾਂ। ਨੰਬਰ ਤਰਤਾਲੀ, ਖਾਲੀ ਮਿ ਕਾਲੀ ਮਿਰਚ ਅਤੇ ਬਦਾਮ ਨੂੰ ਇਕੱਠੀ ਪੀਸ ਕੇ ਬੱਚਿਆਂ ਨੂੰ ਖਵਾਉਣ ਨਾਲ ਬੱਚਿਆਂ ਦੀ ਤੋਤਲਾਉਣਪਨ ਦੀ ਸਮੱਸਿਆ ਬਿਲਕੁਲ ਹੀ ਖਤਮ ਹੋ ਜਾਂਦੀ ਹੈ। ਨੰਬਰ ਚੁਤਾਲੀ, ਜ਼ਿੰਦਗੀ ਵਿੱਚ ਲੋਕ ਤਾਂ ਬਥੇਰੇ ਹੁੰਦੇ ਨੇ, ਪਰ ਦਿਲ ਦੇ ਨੇੜੇ ਕੋਈ ਇੱਕ ਹੀ ਹੁੰਦਾ ਹੈ। ਨੰਬਰ ਪੰਤਾਲੀ, ਜੇਕਰ ਤੁਹਾਡਾ ਬੱਚਾ ਤੁਹਾਡੇ ਕੋਲ ਝੂਠ ਬੋਲਦਾ ਹੈ ਤਾਂ ਉਸ ਨੂੰ ਇਮਾਨਦਾਰੀ ਅਤੇ ਸੱਚਾਈ ਵਾਲੀਆਂ ਗੱਲ ਕੁਝ ਕਹਾਣੀਆਂ ਸੁਣਾਓ। ਇਹ ਸਮਝਾਓ ਕਿ ਝੂਠ ਬੋਲਣਾ ਕਿੰਨੀ ਬੁਰੀ ਆਦਤ ਹੈ। ਜੇਕਰ ਤੁਸੀਂ ਜਲਦੀ ਜਲਦੀ ਇਹ ਤਰੀਕਾ ਅਪਣਾ ਲੈਂਦੇ ਹੋ ਤਾਂ ਤੁਹਾਡਾ ਬੱਚਾ ਅੱਗੇ ਜਾ ਕੇ ਕਦੇ ਵੀ ਤੁਹਾਨੂੰ ਝੂਠ ਨਹੀਂ ਬੋਲੇਗਾ। ਨੰਬਰ ਛਿਆਲੀ, ਸੋਹਣੇ ਨਾ ਬਣੋ, ਬਸ ਚੰਗੇ ਬਣੋ। ਜੋ ਸਲਾਹਵਣ ਦਿਓ, ਬਸ ਲੋੜ ਪੈਣ 'ਤੇ ਨਾਲ ਹੀ ਖੜ੍ਹ ਜਾਓ। ਨੰਬਰ ਸੰਤਾਲੀ, ਚੁਕੰਦਰ ਦੇ ਰਸ ਨੂੰ ਪੰਦਰਾਂ ਮਿੰਟ ਵਾਸਤੇ ਬੁੱਲ੍ਹਾਂ ਉੱਪਰ ਲਗਾਉਣ ਨਾਲ ਬੁੱਲ੍ਹ ਗੁਲਾਬੀ ਹੋ ਜਾਣਗੇ ਅਤੇ ਫਟੇ ਹੋਏ ਬੁੱਲ੍ਹਾਂ ਦੀ ਸਮੱਸਿਆ ਵੀ ਦੂਰ ਹੋ ਜਾਵੇਗੀ। ਨੰਬਰ ਅਠਤਾਲੀ, ਬਿਨਾਂ ਮਤਲਬ ਤੋਂ ਇੱਥੇ ਤੁਹਾਡਾ ਕਿਸੇ ਨੇ ਸਾਥ ਨਹੀਂ ਦੇਣਾ। ਲੋਕ ਤਾਂ ਰੱਬ ਨੂੰ ਵੀ ਉਨਾ ਟਾਈਮ ਲੱਡੂਆਂ ਦਾ ਡੱਬਾ ਨਹੀਂ ਚੜ੍ਹਾਉਂਦੇ, ਜਿੰਨਾ ਚਿਰ ਉਹਨਾਂ ਦੀ ਸੁੱਖ ਸੁੱਖੀ ਹੋਈ ਸੁੱਖਣਾ ਪੂਰੀ ਨਹੀਂ ਹੁੰਦੀ। ਨੰਬਰ ਉਣੰਜਾ, ਦਿਮਾਗੀ ਖੇਡਾਂ ਖੇਡਣ ਨਾਲ ਵੀ ਬੱਚਿਆਂ ਦਾ ਮੈਡੀਕਲ ਹੈਲਥ ਬਹੁਤ ਹੀ ਵਧੀਆ ਹੁੰਦੀ ਹੈ। ਇਸ ਲਈ ਬੱਚਿਆਂ ਨੂੰ ਸ਼ਤਰੰਜ ਅਤੇ ਸੁਡੋਕੂ ਵਰਗੀਆਂ ਖੇਡਾਂ ਜ਼ਰੂਰ ਖੇਡਣੀ ਸਿਖਾਓ। ਨੰਬਰ ਪੰਜਾਹ, ਮੂੰਹ 'ਤੇ ਕੌੜੇ ਬੋਲਣ ਵਾਲੇ ਕਿਤੇ ਧੋਖਾ ਨਹੀਂ ਦਿੰਦੇ, ਡਰ ਤਾਂ ਮਿੱਠੇ ਬੋਲਣ ਵਾਲੇ ਤੇ ਤੇ ਚਾਹੀਦਾ ਹੈ, ਜਿਹੜੀਆਂ ਦਿਲ ਵਿੱਚ ਨਫ਼ਰਤ ਪਾਲਦੇ ਨੇ ਤੇ ਸਮੇਂ ਨਾਲ ਬਦਲ ਹੀ ਜਾਂਦੇ ਨੇ। ਹਾਂਜੀ, ਬੋਲਣ ਵਿੱਚ, ਲਿਖਣ ਵਿੱਚ ਗਲਤੀਆਂ ਹੋ ਜਾਂਦੀਆਂ ਨੇ, ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਵੀਡੀਓ ਨੂੰ ਐਂਡ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ ਸਾਰਿਆਂ ਦਾ।